Twenty four x seven News Punjab ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਇਲਾਕੇ ਦੇ ਵਸਨੀਕਾਂ ਲਈ ਸੰਕਟ ਮੋਚਨ ਬਣ ਕੇ ਬਹੁੜੀਆਂ ਸਮਾਜ ਸੇਵੀ ਸੰਸਥਾਵਾਂ ਵਾਇਸ ਆਫ ਬਟਾਲਾ ਅਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਬਟਾਲਾ ਵੱਲੋਂ ਜਿੱਥੇ ਬਟਾਲਾ ਇਲਾਕੇ ਵਿੱਚ ਕਲੀਨ, ਗਰੀਨ ਅਤੇ ਸੁੰਦਰ ਬਟਾਲਾ ਦੇ ਪ੍ਰੋਜੈਕਟ ਹੇਠ ਵੱਡੀ ਗਿਣਤੀ ਵਿੱਚ ਫਲਦਾਰ, ਛਾਂਦਾਰ, ਫੁੱਲਾਂ ਵਾਲੇ ਅਤੇ ਆਯੁਰਵੈਦਿਕ ਮਹੱਤਵ ਵਾਲੇ ਰੁੱਖ ਲਗਾਏ ਗਏ, ਉੱਥੇ ਹੀ ਮੁਫਤ ਮੈਡੀਕਲ ਕੈਂਪ ਲਗਾਉਣ ਤੋਂ ਇਲਾਵਾ ਕਈ ਜ਼ਰੂਰਤਮੰਦਾਂ ਦੀ ਮਦਦ ਕਰਕੇ ਨਾਮਣਾ ਖੱਟਿਆ ਗਿਆ। ਉੱਥੇ ਹੀ ਹੁਣ ਸਮਾਜ ਵਿੱਚ ਵੱਡੀਆਂ ਮੱਲਾਂ ਮਾਰਨ ਵਾਲੇ ਹੋਣਹਾਰ ਨੌਜਵਾਨਾਂ ਨੂੰ ਉਤਸ਼ਾਹਿਤ ਕਰਕੇ ਅਗਲੀਆਂ ਪੀੜ੍ਹੀਆਂ ਨੂੰ ਪ੍ਰੇਰਨਾ ਦੇਣ ਲਈ ਵੱਖ-ਵੱਖ ਖੇਤਰਾਂ ਦੇ ਕਾਮਯਾਬ ਵਿਅਕਤੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਲੜੀ ਤਹਿਤ ਅੱਜ ਸਥਾਨਕ ਬਟਾਲਾ ਕਲੱਬ ਵਿੱਚ ਉਕਤ ਸੰਸਥਾਵਾਂ ਦੇ ਪ੍ਰਧਾਨ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਅਤੇ ਪੂਰੀ ਟੀਮ ਵੱਲੋਂ ਪਿੰਡ ਭਾਗੋਵਾਲ ਨਾਲ ਸਬੰਧਿਤ ਅੰਤਰਰਾਸ਼ਟਰੀ ਪੱਧਰ ਤੇ ਕਬੱਡੀ ਖੇਡ ਵਿੱਚ ਵੱਡੀਆਂ ਮੱਲਾਂ ਮਾਰਨ ਵਾਲੇ ਸ੍ਰ ਅਮਨਦੀਪ ਸਿੰਘ ਗੱਗੂ ਭਲਵਾਨ ਨੂੰ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਜਿਹੜੇ ਨਿਸ਼ਕਾਮ ਸੇਵਕਾਂ ਨੇ ਉਕਤ ਪ੍ਰੋਜੈਕਟ ਹੇਠ ਰਾਤ ਦਿਨ ਇੱਕ ਕਰਕੇ ਸੇਵਾ ਕੀਤੀ, ਉਹਨਾਂ ਨੂੰ ਵੀ ਬਹੁਤ ਸਤਿਕਾਰ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੋਲਦਿਆਂ ਡਾਕਟਰ ਭਾਗੋਵਾਲੀਆ ਨੇ ਕਿਹਾ ਕਿ ਸਾਨੂੰ ਗੁਰੂਆਂ, ਪੀਰਾਂ ਅਤੇ ਪੈਗੰਬਰਾਂ ਨੇ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਹੈ, ਜਿਸ ਤਹਿਤ ਸਮਾਜਿਕ ਭਾਈਚਾਰਾ ਕਾਇਮ ਕਰਕੇ ਸਾਰੇ ਜਾਗਰੂਕ ਅਤੇ ਬੁੱਧੀਜੀਵੀ ਇਸ ਸੇਵਾ ਵਿੱਚ ਕਮਰ ਕੱਸੇ ਕਰਕੇ ਲੱਗੇ ਹੋਏ ਹਨ। ਆਓ ਦੇਖਦੇ ਹਾਂ twenty four x seven News Punjab ਅਤੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ, ਅਨੀਤਾ ਬੇਦੀ ਦੀ ਖਾਸ ਰਿਪੋਰਟ।
ਮੇਰਾ ਨਾਮ ਅਮਨਦੀਪ ਸਿੰਘ ਗੱਗੂ ਭਾਗੋਵਾਲ, ਤਾਂ ਕਬੱਡੀ ਜੀ ਸਾਰੇ ਜਾਣਦੇ ਨੇ ਤੇ
ਸਰ, ਤੁਸੀਂ ਕਿੰਨੀ ਕੁ ਚਿਰ ਤੋਂ ਖੇਡ ਰਹੇ ਹੋ?
ਮੈਨੂੰ ਮਿਹਨਤ ਕਰਦੇ ਨੂੰ ਜਾਂ ਗੇਮ ਕਰਦੇ ਨੂੰ ਅੱਠ ਨੌਂ ਸਾਲ ਹੋ ਗਏ ਨੇ ਤੇ ਮਿਹਨਤ ਕਰਦਿਆਂ ਕਰਦਿਆਂ ਮੈਂ ਹੁਣ ਯੂਰਪ ਦੇ ਵਿੱਚ ਯੂਰਪ ਦੇ ਵਿੱਚ ਵੀ ਪੰਜ ਛੇ ਸ਼ਹਿਰਾਂ ਵਿੱਚ ਖੇਡਿਆ ਵਾਂ, ਜਿੱਦਾਂ ਜਰਮਨ, ਸਪੇਨ, ਬੈਲਜੀਅਮ, ਇਟਲੀ ਤੇ ਜਿੱਦਾਂ ਫਰਾਂਸ ਖੇਡਿਆ। ਉੱਥੇ ਸਾਰੇ ਮੁਲਕਾਂ 'ਚ ਖੇਡ ਕੇ ਆਇਆ ਵਾਂ।
ਕਿੱਥੋਂ ਕਿੱਥੋਂ ਮਾਣ ਪ੍ਰਾਪਤ ਹੋਇਆ ਸਰ?
ਮਾਣ ਪ੍ਰਾਪਤ ਆਪਾਂ ਵਿੱਚੋਂ ਛੇ ਸੱਤ ਮਤਲਬ ਵੀ ਫੈਡਰੇਸ਼ਨ ਦੇ ਮੈਚ ਸਾਡੇ ਹੋਏ ਆ ਤਾਂ ਆਪਾਂ ਜਿੱਤੇ, ਕੱਪ ਜਿੱਤੇ ਆ। ਟੋਟਲ ਪੰਦਰਾਂ ਟੂਰਨਾਮੈਂਟ ਸੀਗੇ ਤੇ ਅੱਠਾਂ ਟੀਮਾਂ ਦੇ ਮਤਲਬ ਉੱਥੇ ਟੂਰਨਾਮੈਂਟ ਕਰਾਉਂਦੇ ਸੀਗੇ। ਹਾਂਜੀ।
ਸਰ, ਇੱਕ ਵਾਰੀ ਆਪਣੀ ਏਜ ਦੱਸ ਦਿਓ।
ਏਜ ਮੇਰੀ ਹੁਣ ਮਤਲਬ ਵੀ ਸਤਾਈ ਸਾਲ ਹੋ ਗਈ ਜੀ।
ਸਤਾਈ ਸਾਲ। ਘਰਦਿਆਂ ਦੇ ਸਰ ਫੁੱਲ ਸਪੋਰਟ ਆ ਤੁਹਾਡੇ ਨਾਲ?
ਘਰਦਿਆਂ ਦਾ ਚਲੋ ਜਿੰਨਾ ਕੁ ਕਰਦੇ ਦਿੰਦੇ, ਬਾਕੀ ਆਪਣੀ ਮਿਹਨਤ ਸਿਰ ਤੇ ਹੀ, ਆਪਾਂ ਇੰਨੇ ਵੱਡੇ ਪਰਿਵਾਰ ਚੋਂ ਨਹੀਂ ਉੱਠੇ। ਹਾਂਜੀ।
ਸਰ, ਅੱਜ ਤੁਹਾਨੂੰ ਡਾਕਟਰ ਭਾਗੋ ਜੀ ਭਾਗੋਵਾਲ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਸਰ, ਉਹਨਾਂ ਦਾ ਕਿਵੇਂ ਧੰਨਵਾਦ ਕਰਦੇ ਹੋ?
ਹਾਂਜੀ, ਮੈਂ ਬਹੁਤ ਧੰਨਵਾਦੀ ਹਾਂ ਸਾਰੀ ਟੀਮ ਦਾ, ਵਾਇਸ ਆਫ ਬਟਾਲਾ ਦਾ ਤੇ ਡਾਕਟਰ ਸਾਹਿਬ ਹੋਣਾ ਦਾ, ਆਪਣੇ ਲਾਲੀ ਭਾਜੀ ਹੋਣਾ ਦਾ, ਸਰਪੰਚ ਸਾਹਿਬ ਹੋਣਾ ਦਾ। ਇਹਨਾਂ ਨੇ ਅੱਜ ਮੈਨੂੰ ਅੱਜ ਇੱਥੋਂ ਤੱਕ ਆਪਣਾ ਮਾਨ ਸਨਮਾਨ ਬਖਸ਼ਿਆ, ਬਹੁਤ ਧੰਨਵਾਦੀ ਮੈਂ ਇਹਨਾਂ ਦਾ। ਹਾਂਜੀ।
ਅੱਜ ਅਮਨਦੀਪ ਸਿੰਘ ਗੁੱਗੂ ਭਲਵਾਨ ਪਿੰਡ ਭਾਗੋਵਾਲ ਦਾ ਮਾਣ ਸਤਿਕਾਰ ਕਰਦੇ ਹੋਏ ਅਸੀਂ ਬੜੇ ਆਪਣੇ ਆਪ ਨੂੰ ਭਾਗਸ਼ਾਲੀ ਮਹਿਸੂਸ ਕਰ ਰਹੇ ਹਾਂ ਵਾਇਸ ਆਫ ਬਟਾਲਾ ਵੱਲੋਂ ਕਿ ਇੱਕ ਅਜਿਹੇ ਇਨਸਾਨ ਨੂੰ ਅਸੀਂ ਅੱਜ ਸਨਮਾਨਿਤ ਕਰ ਰਹੇ ਹਾਂ ਜਿਨੇ ਵਿਸ਼ਵ ਪੱਧਰ ਤੇ ਭਾਗੋਵਾਲ ਦਾ ਨਹੀਂ, ਸਾਰੇ ਜ਼ਿਲ੍ਹੇ ਦਾ, ਬਟਾਲੇ ਦਾ, ਪੰਜਾਬ ਦਾ ਨਾਂ ਰੋਸ਼ਨ ਕੀਤਾ। ਤੇ ਮੈਂ ਸਮਝਦਾ ਕਿ ਇਹੋ ਜਿਹੇ ਨੌਜਵਾਨ ਦੇ ਦ੍ਰਿਸ਼ਟੀਕੋਣ ਜਿਹੜੇ ਆ, ਉਹ ਲੋਕਾਂ ਤੱਕ ਪਹੁੰਚਾਉਣ ਦਾ ਸਾਡਾ ਫਰਜ਼ ਬਣਦਾ ਬੁੱਧੀਜੀਵੀ ਵਰਗ ਦਾ। ਤਾਂ ਉਹ ਆਪਾਂ ਆਪਣਾ ਫਰਜ਼ ਪੂਰਾ ਕਰ ਰਹੇ ਹਾਂ ਕਿ ਅੱਜ ਸਾਰੇ ਬੁੱਧੀਜੀਵੀ ਜਿਹੜੇ ਇਕੱਠੇ ਹੋ ਕੇ ਇਹਦੇ ਦ੍ਰਿਸ਼ਟੀਕੋਣ ਨੂੰ, ਗੁੱਗੂ ਭਲਵਾਨ ਦੇ ਦ੍ਰਿਸ਼ਟੀਕੋਣ ਨੂੰ, ਇਹਦੀ ਸੋਚ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਇੱਕ ਨਿਵੇਕਲੀ ਜਿਹੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਮਾੜੀ ਜਿਹੀ ਕੋਸ਼ਿਸ਼ ਸਮਝ ਲਓ। ਇਹਨਾਂ ਨੂੰ ਅੱਜ ਆਪਾਂ ਸਨਮਾਨ ਵੀ ਕੀਤਾ ਔਰ ਇਹਨਾਂ ਦੀ ਸੋਚ ਜਿਹੜੀ ਆ, ਸਾਰੇ ਪਿੰਡ ਭਾਗੋਵਾਲ ਦੇ ਲੋਕ ਆਏ ਆ, ਸਾਰੀਆਂ ਸੰਸਥਾਵਾਂ ਦੇ ਲੋਕ ਵੀ ਆਏ, ਉਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। Thank you.